ਹੈਲਪਰ ਜ਼ਰੂਰੀ ਆ, ਜਿਹੜੀਆਂ ਵੱਡੀਆਂ ਗੱਡੀਆਂ ਨੇ, 32 ਫੁੱਟੀਆਂ ਨੇ।
ਹਾਂ, ਤੈਨੂੰ ਮੈਂ ਕੱਲ੍ਹ ਵੀ ਦੱਸਿਆ ਨਾ, ਮੈਂ ਇੱਥੋਂ ਕੁੜੇ ਘਾਟ ਦੇ ਵਿੱਚ ਸ੍ਰੀਨਗਰ ਆ ਰਿਹਾ ਸੀਗਾ, 1 ਕਿਲੋਮੀਟਰ ਗੱਡੀ ਬੈਕ ਲੈ ਕੇ ਗਿਆ ਮੈਂ। ਮੈਨੂੰ ਪਤਾ ਜਦੋਂ ਗੱਡੀ ਮੈਂ ਬੈਕ ਕੀਤੀ, ਅੱਗੇ ਰਸਤਾ ਬੰਦ ਸੀ, ਗੱਡੀ ਚੜ੍ਹਨੀ ਨਹੀਂ ਸੀਗੀ।
ਠੀਕ ਆ ਬਾਈ ਜੀ। ਠੀਕ ਹੈ ਜੀ।
ਹੁਣ ਜਿਹਨਾਂ ਬਾਡੀ ਵਾਲੀਆਂ ਗੱਡੀਆਂ, ਉਹਦੇ ਬੰਦੇ ਦੋ ਦੋ ਸੀਗੇ। ਹਰ ਕਿਸੇ ਦੁਕਾਨਾਂ ਵਾਲਿਆਂ ਨੇ ਫਿਰ ਮੇਰੀ ਗੱਡੀ ਬੈਕ ਕਰਵਾਈ।
ਅੱਛਾ, ਤੁਹਾਡੇ ਕੋਲ ਕੰਟੇਨਰ ਡੱਬਾ ਜੀ?
ਆਹੀ ਕੰਟੇਨਰ ਹੈ ਜੀ ਸੋਨੀਪਤ ਦਾ ਮੇਰੇ ਕੋਲ, 10 ਟਾਇਰੀ, 32 ਫੁੱਟਾ।
32 ਫੁੱਟ ਲੰਬਾਈ ਹੈ ਜੀ।
ਹਾਂਜੀ।
ਠੀਕ ਹੈ ਜੀ।
ਤੇ ਬਾਕੀ ਮਿਹਰਬਾਨੀ ਕਰਕੇ ਥੋੜ੍ਹਾ ਇਸ ਵੱਲ ਧਿਆਨ ਦਿਵਾਓ ਪਬਲਿਕ ਦਾ।
ਨਹੀਂ ਪਾਉਂਦੇ ਆ ਇਹ ਆਪਾਂ ਨੇ ਜੋ ਆਪਣੀ ਗੱਲਬਾਤ ਹੋ ਰਹੀ ਹੈ ਬਾਈ ਜੀ, ਇਹ ਜ਼ਰੂਰ ਆਪਾਂ ਇਹਨੂੰ YouTube 'ਤੇ ਸ਼ੇਅਰ ਕਰਾਂਗੇ ਵੀ ਭਾਈ ਟਰਾਂਸਪੋਰਟ ਮੰਤਰੀ ਸਾਹਿਬ ਕੋਲ ਇਹ ਜਾਵੇ ਵੀ ਜਿਹੜੀਆਂ NP ਪਰਮਿਟ ਵਾਲੀਆਂ ਗੱਡੀਆਂ ਨੇ ਉਹਦੇ ਨਾਲ ਦੋ ਬੰਦੇ।
ਜੀ। ਹਾਂਜੀ। ਹਾਂਜੀ। ਕੋਈ ਵੀ NP permit ਗੱਡੀ ਹੈ, 2 ਬੰਦੇ ਹੋਣੇ ਜ਼ਰੂਰੀ ਆ ਗੱਡੀ ਦੇ।
ਹਾਂ, NP permit ਵਾਲੀਆਂ ਗੱਡੀਆਂ ਨਾਲ ਦੋ ਬੰਦੇ ਜ਼ਰੂਰੀ ਨੇ ਭਾਈ।
ਹਾਂ, ਕਿਉਂ ਜੇ ਆਪਾਂ ਮੰਨ ਲਓ ਕਿ ਆਪਾਂ ਕਹਿੰਦੇ ਮਾਲਕ ਪੈਸੇ ਨਹੀਂ ਬਚਦੇ, ਜੇ ਪੈਸੇ ਨਹੀਂ ਬਚਦੇ ਗੱਡੀ ਦੇ, ਗੱਡੀ ਕਿਉਂ ਪਾ ਰਹੇ ਮਾਲਕ?
ਹਾਂਜੀ। ਬਿਲਕੁਲ ਜੀ, ਬਿਲਕੁਲ।
ਇਹ ਚੀਜ਼ ਦਾ ਧਿਆਨ ਰੱਖੋ ਨਾ। ਸਿਰਫ ਪੈਸੇ ਕਿਉਂ ਨਹੀਂ ਬਚਦੇ ਕਿ ਦੂਜੇ ਬੰਦੇ ਤਨਖਾਹ ਨਾ ਦੇਣੀ ਪਵੇ।
ਬਿਲਕੁਲ ਜੀ।
ਹਾਂਜੀ, ਜਦੋਂ ਕੋਈ ਕਾਨੂੰਨ ਲਾਗੂ ਹੋ ਗਿਆ, ਆਪਣੇ ਆਪ ਬੰਦੇ ਦੇਖੋ ਕਿੱਦਾਂ ਲੱਭਦੇ ਇਹਨਾਂ ਨੂੰ। ਕਿ ਬਾਈ ਚਾਂਸ ਕਦੇ ਗੱਡੀ ਦਾ ਟਾਇਰ ਪੈਂਚਰ ਹੋ ਜਾਂਦਾ, ਉਹੋ ਜਿਹੀ ਜਗ੍ਹਾ 'ਤੇ ਇਕੱਲਾ ਬੰਦਾ ਕੀ ਚੈੱਕ ਕਰਾਊਗਾ, ਕੀ ਕਰੂਗਾ ਦੱਸੋ?
ਹਾਂ, ਬੰਦੇ ਜਾਂ
ਟਾਇਰ ਖੁੱਲੂਗਾ।
ਨਹੀਂ, ਬਹੁਤ ਔਖਾ ਜੀ ਇਕੱਲੇ ਬੰਦੇ ਤੋਂ ਤਾਂ ਨਾ ਕਿਤੇ ਦੋ ਦੋ ਪੰਜ ਪੰਜ ਸੱਤ ਕਿਲੋ 5-7 ਕਿਲੋਮੀਟਰ ਇਕੱਲੇ ਬੰਦੇ ਨੂੰ ਜਾਣਾ ਵੀ ਪੈ ਜਾਵੇ, ਟਾਇਰ ਰੋਲ ਕੇ ਤਾਂ ਗੱਡੀ ਕੋਲ ਕੋਈ ਨਹੀਂ ਹੈਗਾ।
ਹਾਂਜੀ, ਤੁਸੀਂ ਆਪ ਸਿਆਣੇ, ਤੁਹਾਡੇ ਕੋਲ ਆਪਣੀਆਂ ਗੱਡੀਆਂ ਆ। ਹਾਂਜੀ। ਬਸ ਜਾਨੂੰ ਗੱਡੀ ਸਾਫ਼ ਹੋ ਜਾਂਦੀ ਆ।
ਜਾਨੂੰ ਹੁਣ ਕੋਈ ਡੀਜ਼ਲ ਲੈ ਜਾਂਦਾ ਕੱਢ ਕੇ, ਕੋਈ ਬੈਟਰੀਆਂ ਕੱਢ ਕੇ ਲੈ ਜਾਂਦਾ।
ਅੱਜ ਕੱਲ੍ਹ ਜਗ੍ਹਾ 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 ਅੱਜ ਕੱਲ੍ਹ ਚੋਰੀ ਆ।
ਬਿਲਕੁਲ ਜੀ ਬਿਲਕੁਲ। ਹੁਣ ਤਾਂ ਚੋਰੀ ਜੇ ਬੰਦਾ ਵਿੱਚ ਪਿਆ ਹੋਵੇ ਤਾਂ ਨਹੀਂ ਛੱਡਦੇ ਹੈਗੇ।
ਦੇਖੋ ਹਾਂਜੀ, ਫੇਰ ਵੀ ਸਿਆਣੇ ਸੱਚ ਕਿਹਾ, ਇਕੱਲਾ ਇੱਕ ਦੋ 11, ਬੰਦਾ ਸੌ ਦਿਲ ਲੱਗਾ ਰਹਿੰਦਾ ਆ ਰਸਤੇ 'ਚ, ਬੰਦਾ ਗੱਲਬਾਤ ਕਰਦਾ ਆ।
ਬਿਲਕੁਲ ਜੀ ਬਿਲਕੁਲ। ਇਹ ਬੜੀਆਂ ਅਜੇ ਜਿਹੜੇ ਛੋਟੇ ਬੰਦੇ ਨੇ, ਛੋਟੇ ਇੱਕ ਇੱਕ ਦੋ ਦੋ ਗੱਡੀਆਂ ਵਾਲੇ ਮਾਲਕ ਨੇ ਬਾਈ ਜੀ, ਉਹਨਾਂ ਦੀਆਂ ਗੱਡੀਆਂ ਨਾਲ ਤੁਹਾਨੂੰ ਦੋ ਦੋ ਬੰਦੇ ਮਿਲਣਗੇ, ਚਾਹੇ ਮਾਲਕ ਆਪ ਜਾਵੇ, ਇੱਕ ਡਰਾਈਵਰ ਹੋਵੇ, ਇੱਕ ਮਾਲਕ ਹੋਵੇ, ਹਨਾ, ਜੋ ਇੱਕ ਦੋ ਗੱਡੀਆਂ ਵਾਲੇ ਨੇ।
ਹਾਂਜੀ। ਹਾਂਜੀ ਹਾਂਜੀ, ਉਹਨਾਂ ਨਾਲ ਹੋਊਗੇ। ਹਾਂਜੀ। ਜਿਹੜੀਆਂ ਵੱਡੀਆਂ ਕੰਪਨੀਆਂ, ਕਿਸੇ ਕੰਪਨੀ 'ਚ ਵੀ 2 ਬੰਦੇ ਹੈ ਨਹੀਂ ਗੇ,
ਬਸ ਇਕੱਲਾ ਡਰਾਈਵਰ। ਆਹ ਮੂਹਰਿਓਂ ਅਗਲਾ ਕਹਿੰਦਾ ਤੁਸੀਂ ਕਿਹੜੇ ਰੱਸੇ ਤਰਪਾਲ ਕਰਨੇ ਨੇ, ਤੁਹਾਡਾ ਕੰਟੇਨਰ ਬੰਦ ਹੈ,
ਇਕੱਲਾ ਡਰਾਈਵਰ ਆ। ਹਾਂਜੀ।
ਹਨਾ, ਵੀ ਉਹ ਇਕੱਲੇ ਰੱਸੇ ਤਰਪਾਲੇ ਥੋੜ੍ਹਾ ਹੁੰਦੇ ਨੇ, ਹੋਰ ਬਹੁਤ ਕੰਮ ਨੇ ਟਰੱਕ ਦੇ।
ਇਹ 'ਚ ਬਹੁਤ ਕੰਮ ਹੈ ਜੀ। ਗੱਡੀ ਰਸਤੇ ਕਿਤੇ ਹਵਾ ਲੈ ਜਾਵੇ, ਕੋਈ ਮਸ਼ੀਨਰੀ ਆ, ਕੀ ਪਤਾ ਆਪਾਂ ਭੇਤ ਪਾ ਸਕਦੇ ਹਾਂ ਕੋਈ ਮਸ਼ੀਨਰੀ ਦਾ?
ਬਿਲਕੁਲ ਜੀ ਬਿਲਕੁਲ।
ਕਿਤੇ ਵੀ ਬ੍ਰੇਕ ਡਾਊਨ ਹੋ ਸਕਦੀ ਹੈ ਗੱਡੀ ਦੀ।
ਕੁਛ ਵੀ ਹੋ ਸਕਦਾ, ਜਿਵੇਂ ਹੁਣ ਤੁਸੀਂ ਦੱਸਦੇ ਹੋ, ਤੁਸੀਂ ਇੱਕ 2 ਕਿਲੋਮੀਟਰ ਕਿੰਨਾ ਵਾਪਸ ਲੈ ਕੇ ਆਏ ਹੋ ਗੱਡੀ?
ਹਾਂ, 1 ਕਿਲੋਮੀਟਰ ਹੋਊਗਾ ਜਾਂ 1.5 ਹੋਊਗਾ, ਇੰਨਾ ਕੀ ਸੀਗਾ।
ਅੱਛਾ ਜੀ।
ਮੈਨੂੰ ਪਤਾ ਜਿਹਦਾ ਗੱਡੀ ਮੈਂ ਬੈਕ ਕਰਕੇ ਲੈ ਕੇ ਆਇਆ।
ਉੱਧਰੋਂ ਡਾਊਨ ਸੀ ਹੈਂ ਜੀ?
ਉਹ ਇੱਕ ਪਿੱਛੇ ਪੈਂਦਾ ਡਾਊਨ ਸੀਗਾ।
ਓ ਹੋ ਹੋ ਹੋ।
ਚਲੋ ਬੰਦਾ ਹੋਵੇ ਨਾਲ, ਕੋਈ ਪੱਥਰ ਪੁੱਥਰ ਹੀ ਲਾ ਦਿੰਦਾ, ਕੋਈ ਸੌ ਗੱਲਬਾਤ ਹੁੰਦੀ ਆ।
ਹਾਂ ਬਿਲਕੁਲ ਜੀ, ਜਿਵੇਂ ਹੁਣ ਪਹਿਲਾਂ ਆਪਾਂ ਜਾਂਦੇ ਸੀਗੇ ਕਨੈਕਟਰਾਂ ਨੂੰ, ਜਿਹਦੇ ਅਗਲਾ ਕਹਿੰਦਾ ਸੀ ਪੱਥਰ ਤਿਆਰ ਰੱਖ ਬਾਈ, ਵੀ ਗੱਡੀ ਪਿੱਛੇ ਨੂੰ ਉੜੀ ਪੱਥਰ ਫਸਾ ਦੀ।
ਹਾਂਜੀ। ਹਾਂ,
ਉਹ ਵੀ ਜੋ ਜੋ ਗੱਡੀਆਂ ਤਕੜੀਆਂ ਆਈ ਜਾਂਦੀਆਂ ਨੇ, ਸਮਝ ਲਓ ਡਰਾਈਵਰ ਨੂੰ ਰੱਸੇ ਵੱਧ ਵੱਟੇ ਜਾਂਦੇ ਨੇ।
ਬਾਕੀ ਇਸ ਕੀ। ਹਾਂਜੀ ਹਾਂਜੀ ਹਾਂਜੀ।
ਪਹਿਲਾਂ ਗੱਡੀਆਂ ਮਾੜੀਆਂ ਹੁੰਦੀਆਂ ਸੀ, ਇੱਕ ਗੱਡੀ ਤੇ ਤਿੰਨ ਤਿੰਨ ਬੰਦੇ ਹੁੰਦੇ ਸੀਗੇ।
ਅਸੀਂ ਆਪ ਤਿੰਨ ਤਿੰਨ ਚੱਲਦੇ ਰਹੇ ਮਦਰਾਸ ਨੂੰ, ਚਮੜੇ ਚੱਲਦੇ ਹੁੰਦੇ ਜਲੰਧਰ ਤੋਂ।
ਹਾਂ, ਤਿੰਨ ਤਿੰਨ ਬੰਦੇ, ਗੱਡੀਆਂ ਮਾੜੀਆਂ, ਬੰਦੇ ਤਿੰਨ ਤਿੰਨ।
ਹਾਂ,
ਹੈਂ, ਤੇ ਨਾਲੇ ਇੰਨੀ ਟ੍ਰੈਫਿਕ ਨਹੀਂ ਹੁੰਦੀ ਸੀ।
ਉਦੋਂ ਗੱਡੀਆਂ 12 10 ਹੁੰਦੀਆਂ ਸੀਗੀਆਂ ਜੀ।
ਹਾਂ, ਟ੍ਰੈਫਿਕ ਤਾਂ ਨਹੀਂ ਹੁੰਦੀ ਸੀ ਨਾ ਰਾਹ 'ਚ, ਕੱਲੀ ਢੋਲੇ ਤੋਂ ਕਿਤੇ 20-20 ਕਿਲੋਮੀਟਰ ਤੇ ਜਾ ਕੇ ਦੂਆ ਟਰੱਕ ਮਿਲਦਾ ਸੀ, ਕੋਈ ਆਉਂਦਾ ਜਾਂਦਾ।
10 ਨਾ ਨਾ ਨਾ, ਮਤਲਬ ਨਹੀਂ ਨਾ।
ਹੁਣ ਟ੍ਰੈਫਿਕ ਵੱਧ ਗਈ, ਬੰਦਾ ਇੱਕ ਡਰਾਈਵਰ ਸਿਰਫ।
ਟਰੱਕ ਉਹ ਬੰਦਾ ਇੱਕ ਨਾਲ।
ਸਾਰੀ ਸਰਦਾਰੀ ਡਰਾਈਵਰ ਦੀ।
ਹਾਂਜੀ ਹਾਂਜੀ।
ਉਹ ਆਪਣੀ ਗੱਡੀ ਰਾਖੀ ਵੀ ਉਹੀ ਕਰੇ, ਗੱਡੀ ਚਲਾਵੇ ਵੀ ਉਹ, ਠੀਕ ਆ, ਗੱਡੀ ਦਾ ਟਾਇਰ ਪੈਂਚਰ ਹੋ ਗਿਆ, ਕੁਛ ਗੱਲਬਾਤ ਹੋ ਗਈ ਤਾਂ ਕੰਮ ਵੀ ਉਹ ਕਰਾਵੇ।
ਕਿਉਂ? ਹਾਂਜੀ। ਦੇਖੋ ਦੇਖੋ ਬਾਈ ਜੀ, ਜਿਹਨੇ ਗੱਡੀ ਬੰਦੇ ਨੇ ਸਵੇਰੇ ਚਲੋ 4-5 ਵਜੇ ਉੱਠ ਕੇ ਤੁਰ ਪਿਆ, ਰਾਤ ਨੂੰ 10-11 ਵਜੇ ਤੱਕ ਚਲਾਉਣੀ ਬੰਦੇ, ਉਹਦੀ ਬੱਸ ਹੋ ਜਾਂਦੀ ਆ।
ਹਾਂਜੀ। ਬਿਲਕੁਲ ਜੀ, ਬਿਲਕੁਲ।
ਹਾਂਜੀ, ਫਿਰ ਜੇ ਸੌਣਾ ਅਗਲੇ ਨੇ, ਚਲੋ ਕੋਈ ਪਾਈਆ ਪੀਂਦਾ, ਕੋਈ ਸਾਡੇ ਵਰਗਾ ਨਹੀਂ ਪੀਂਦਾ।
ਹਾਂਜੀ।
ਬੰਦੇ ਨੂੰ ਵੈਸੇ ਰੋਟੀ ਪਾਣੀ ਖਾ ਕੇ, ਦੁੱਧ ਪੀ ਕੇ ਨੀਂਦ ਆ ਜਾਂਦੀ ਆ।
ਨੀਂਦ ਆ ਜਾਂਦੀ ਆ, ਬਿਲਕੁਲ ਜੀ।
ਹੈ ਕਿ ਨਹੀਂ? ਨੀਂਦ ਦੇ ਵਿੱਚ ਅਗਲੇ ਜੋ ਮਰਜ਼ੀ ਕਾਂਡ ਕਰਕੇ ਕਹਾਂ ਜਾਵੇ।
ਹੁੰਦੀ ਇੱਕ ਨੇ ਜੀ, ਉਹਨਾਂ ਨੂੰ ਵੀ ਪਤਾ ਜਿਹੜੇ ਰਸਤੇ ਦੇ ਚੋਰ ਡਕੈਤ ਹੈਗੇ, ਉਹਨਾਂ ਨੂੰ ਵੀ ਪਤਾ ਵੀ ਜਦ ਗੱਡੀ ਆ ਕੇ ਖੜ੍ਹਦੀ ਆ, ਜਦ ਬੰਦਾ ਪੈਂਦਾ ਉਦੋਂ ਘੰਟੇ ਬਾਅਦ ਜਿਹੜਾ ਕੋਈ ਮਰਜ਼ੀ ਕਰ ਦੋ, ਉਹ ਜਿਹੜਾ ਪਹਿਲੇ 2 ਘੰਟੇ ਵਾਲੀ ਨੀਂਦ ਹੁੰਦੀ ਆ, ਡਰਾਈਵਰ ਨੂੰ ਨਹੀਂ ਪਤਾ ਲੱਗਦਾ।
ਹਾਂਜੀ। ਹਾਂ, ਵਾਹ ਵਾਹ। ਨਹੀਂ ਪਤਾ ਲੱਗਦਾ, ਨਹੀਂ ਪਤਾ ਲੱਗਦਾ ਜੀ।
ਹਾਂਜੀ।
ਇਹ ਕੋਈ ਸ਼ੱਕ ਵਾਲੀ ਗੱਲ ਨਹੀਂ।
ਠੀਕ ਆ, ਹਾਂ, 4-5 ਘੰਟੇ ਹੋ ਗਏ ਪਏ ਨੂੰ, 3 ਘੰਟੇ ਹੋ ਗਏ, ਚਲੋ ਵਿੜਕ ਸੁਣ ਲੈਂਦਾ।
ਹਾਂਜੀ ਹਾਂਜੀ ਹਾਂਜੀ। ਹਾਂ, ਫਿਰ ਬੰਦੇ ਥੋੜ੍ਹਾ ਕੋਈ ਚਲੋ ਡਰਾਈਵਰ ਦੀ ਨੀਂਦ ਹੀ 3-4 ਘੰਟੇ ਵੱਧ ਤੋਂ ਵੱਧ, ਬਸ ਇਸ ਤੋਂ ਵੱਧ ਨੀਂਦ ਨਹੀਂ ਡਰਾਈਵਰ ਦੀ।
ਹਾਂਜੀ। ਜਦ ਪਏ ਨੂੰ ਘੰਟਾ ਕੋਈ ਅੱਧਾ ਪੌਣਾ ਘੰਟਾ ਹੋਇਆ ਹੁੰਦਾ, ਜਦ ਤਾਂ ਜਮੀ ਨਹੀਂ ਪਤਾ ਲੱਗਦਾ ਉਹਨੂੰ ਵੀ, ਕਿਉਂਕਿ ਨੀਂਦ ਦਾ ਪੂਰਾ ਜ਼ੋਰ ਹੁੰਦਾ।
ਬਾਕੀ ਫਿਰ ਵੀ। ਹਾਂ। ਹਾਂਜੀ। ਹਾਂ
ਬਿਲਕੁਲ ਸਹੀ ਗੱਲ ਆ ਬਾਈ ਜੀ ਤੁਹਾਡੀ, ਆਪਾਂ ਇਹ ਜ਼ਰੂਰ ਆਡੀਓ ਚਲਾਵਾਂਗੇ ਵੀ ਭਾਈ ਐਨਪੀ ਪਰਮਿਟ ਵਾਲੀਆਂ ਗੱਡੀਆਂ ਨਾਲ।
ਹਾਂ, ਬਾਕੀ ਆਡੀਓ ਆਡੀਓ ਪਾਓ ਨੈਟ 'ਤੇ, ਠੀਕ ਹੈ ਜੀ।
ਹੂੰ।
ਜਾਂ ਫਿਰ ਇੱਕ ਹੋਵੇ ਕਿ ਜੇ ਤੇ ਬੰਦੇ ਨਹੀਂ ਦੋ ਮਿਲਦੇ, ਜੁਰਮਾਨਾ ਹੋਵੇ ਉਹਨੂੰ ਗੱਡੀ ਨੂੰ।
ਹਾਂ, ਉਹ ਤਾਂ ਆਪੇ ਗੌਰਮੈਂਟ ਦੇਖੂਗੀ ਜੀ, ਆਪਾਂ ਅਪੀਲ ਕਰ ਸਕਦੇ ਹਾਂ ਗੌਰਮੈਂਟ ਨੂੰ।
ਤੇ ਦੇਖੋ ਵੀ ਕਿੱਦਾਂ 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 ਬੰਦੇ ਰੱਖਦੇ ਕਿ ਨਹੀਂ ਰੱਖਦੇ। ਫਿਰ ਮਾਲਕਾਂ ਨੇ ਵੀ ਕਹਿਣਾ ਬੰਦੇ ਲਿਆ, ਲੱਭ ਕੇ ਲਿਆਓ ਵੀ।
ਵੀ ਐਨਪੀ ਪਰਮਿਟ ਵਾਲੀ ਤੇ 2 ਬੰਦੇ, ਤੁਹਾਡਾ ਕਹਿਣ ਦਾ ਮਤਲਬ 2 ਬੰਦੇ ਜ਼ਰੂਰੀ ਨੇ।
ਹਾਂਜੀ ਹਾਂਜੀ, ਦੋ ਬੰਦੇ ਜ਼ਰੂਰੀ ਐਨਪੀ ਪਰਮਿਟ ਗੱਡੀ ਦੇ।
ਠੀਕ ਆ ਜੀ, ਠੀਕ ਆ।
ਹਾਂਜੀ, ਕਿਉਂ ਅੱਜ ਕੱਲ੍ਹ ਆਮ ਹੁਣ ਸਾਡੇ ਇੱਥੇ ITC ਆ ਕਪੂਰਥਲੇ, ਉੱਥੇ ਗੱਡੀਆਂ ਮੇਰੇ ਕੋਲ ਬੈਠੇ ਪਰੇ ਡਰਾਈਵਰ, ਉਹਨਾਂ ਨੇ ਆਪਣੀਆਂ ਇੱਕ ਇੱਕ ਦੋ ਦੋ ਗੱਡੀਆਂ ਆ, ਇਕੱਲੇ ਇਕੱਲੇ ਚੱਲਦੇ ਸ੍ਰੀਨਗਰ ਨੂੰ।
ਅੱਛਾ ਜੀ। ਠੀਕ ਹੈ ਜੀ।
32 ਫੁੱਟੀ ਛੇ ਚੱਕੀ ਗੱਡੀਆਂ ਆ, ਇਕੱਲੇ ਇਕੱਲੇ ਚੱਲਦੇ ਆ।
ਅੱਛਾ। ਅੱਛਾ।
ਨਹੀਂ ਬੰਦਾ ਰੱਖ ਜਾਣ ਕੇ ਨਹੀਂ ਬੰਦਾ ਰੱਖਦੇ ਕਿ ਤਨਖਾਹ ਦੇਣੀ ਪਊਗੀ ਬੰਦੇ ਨੂੰ।
ਬੰਦੇ ਬਾਈ ਜੀ ਮਿਲਦੇ ਵੀ ਹੈ ਨਹੀਂ, ਇਹ ਕੰਮਾਂ 'ਚ ਆਉਂਦਾ ਨਹੀਂ, ਕਿਉਂਕਿ ਸਰਕਾਰ ਦੀਆਂ ਨੀਤੀਆਂ ਮਾੜੀਆਂ ਹੋਣ ਕਰਕੇ ਬਾਈ ਜੀ ਕੋਈ ਨਵਾਂ ਬੰਦਾ ਆਉਂਦਾ ਵੀ ਨਹੀਂ ਇੱਧਰ ਨੂੰ।
ਬਾਈ ਜੀ, ਜੇ ਬੰਦੇ ਤਨਖਾਹ ਦੇਣ ਨਾ ਬੰਦੇ ਨੂੰ, ਸਭ ਕੁਝ ਹੁੰਦਾ ਹੋ ਜਾਂਦਾ।
ਬਿਲਕੁਲ ਜੀ।
ਬੰਦੇ ਨੂੰ ਪਿੰਡਾਂ 'ਚ ਕਈ ਟਾਲਡੇ ਕਰਦੇ ਆ ਕਿ ਗੱਡੀ ਤੇ ਲੈ ਜਾਓ, ਗੱਡੀ ਤੇ ਲੈ ਜਾਓ। ਫਿਰ ਕੀ ਹੈ, ਮਾਲਕ ਪੈਸੇ ਨਹੀਂ ਭਰਦਾ ਵੱਧ ਤੋਂ ਵੱਧ।
ਹਾਂ, ਉਹੀ ਗੱਲ ਹੈ ਜੀ, ਹੁਣ ਡਰਾਈਵਰ ਨੂੰ 15,000 16,000 ਤਾਂ ਡਰਾਈਵਰ ਨੂੰ ਦਿੰਦਾ ਜੀ। ਕੋਈ ਵੀ ਬੰਦਾ ਕਨੈਕਟਰੀ 'ਤੇ ਵੀ ਜਾਊਗਾ, 10,000 ਤਾਂ ਘੱਟੋ ਘੱਟ 12,000 ਤਾਂ ਉਹਨੂੰ ਵੀ ਚਾਹੀਦੀ ਹੈ ਨਾ।
ਹਾਂਜੀ। ਹਾਂ, ਹੁਣ ਕਨੈਕਟਰ ਨੂੰ ਕਹਿੰਦੇ ਲੈ ਲਾ ਵੀ 2-3 ਹਜ਼ਾਰ ਰੁਪਏ, 2-3 ਹਜ਼ਾਰ ਥੋੜ੍ਹੀ ਅੱਜ ਕੱਲ੍ਹ ਆਉਂਦਾ ਜੀ।
ਹਾਂ, 2,000 ਲੈ ਲਾ, 3 ਲੈ ਲਾ, 5 ਲੈ ਲਾ,
ਹਾਂ, ਚਲੋ ਘੱਟੋ ਘੱਟ 6-7 ਹਜ਼ਾਰ ਤਾਂ ਹੋਣੀ ਚਾਹੀਦੀ ਹੈ।
ਠੀਕ ਆ, ਜਾਂ ਬੰਦੇ ਇਹੋ ਜਿਹੇ ਮਿਲਦੇ ਨੇ ਜਿਹੜੀ ਗੋਲੀ ਗੱਪਾ ਖਾਣੇ ਵਾਲੇ ਨੇ, ਕੋਈ ਹੋਰ ਨਸ਼ੇ ਖਾਣੇ ਵਾਲੇ।
ਆਹ ਉਹ ਜਿਹਦਾ ਮੈਂ ਤੁਹਾਡੀ ਉਹ ਮੋਗੇ ਵਾਲੀ ਜਿਹੜੀ ਮੋਗੇ ਦਾ ਟਰਾਲਾ ਭੇਜਾਇਆ, ਉਹ ਐਪੀਸੋਡ ਸੁਣਦਾ ਪਿਆ ਸੀਗਾ।
ਹਾਂ, ਹੁਣ ਦੇਖ ਲਓ ਵੀ ਉਹੋ ਜਿਹੇ ਕਨੈਕਟਰ ਨੂੰ ਬੰਦਾ ਕੀ ਕਰੂਗਾ ਜੀ।
ਉਹ ਮੈਂ ਸੁਣਦਾ ਸੀ ਦੁਪਹਿਰੇ, ਮੈਨੂੰ ਹਾਸਾ ਵੀ ਆਵੇ, ਮੈਨੂੰ ਗੁੱਸਾ ਵੀ ਆਵੇ ਕਿ ਦੱਸੋ ਇਹੋ ਜਿਹਾ ਕਨੈਕਟਰ ਨਾਲ ਕੀ ਕਰਨਾ ਭਲਾ ਦੱਸੋ।
ਹਾਂ ਜੀ। ਆ ਦਸ਼ਮੇਸ਼ ਟਰਾਂਸਪੋਰਟ ਦੀ ਗੱਡੀ ਆ, ਡਰਾਈਵਰ ਗੱਡੀ ਖੜਾ ਕੇ ਦੇਖ ਲਓ, ਉਹ ਉਸੇ ਪਿੰਡ ਦਾ ਡਰਾਈਵਰ ਆ, ਉਸੇ ਪਿੰਡ ਦਾ ਕਨੈਕਟਰ ਆ ਜੀ।
ਉਸੇ ਪਿੰਡ ਦਾ ਕਨੈਕਟਰ।
ਹੈਂ ਜੀ।
ਹਾਂ, ਇਹੋ ਜਿਹੇ ਬੰਦੇ ਦੂਜੇ ਬੰਦੇ ਕੁੱਟ ਮਾਰਦੇ ਆ।
ਠੀਕ ਆ, ਹੁਣ ਉਹ ਤਾਂ ਪਰਮਾਤਮਾ ਕਹਿੰਦੇ ਨੇ ਵੀ ਮਾਲਕ ਦੀ ਵਧੀ ਹੋਈ ਸੀ, ਜੇ ਉੱਥੋਂ ਕਹਿੰਦੇ 100 ਕਿਲੋਮੀਟਰ ਗੱਡੀ ਹੋਰ ਚਲੇ ਜਾਂਦੀ ਤਾਂ ਕੰਮ ਖਤਮ ਸੀ ਉਹਦਾ।
ਬਾਬਾ। ਹਾਂਜੀ ਹਾਂਜੀ।
ਨਾ ਗੱਡੀ ਮਿਲਣੀ ਸੀ, ਮਾਲਕ ਨੇ ਡਰਾਈਵਰ 'ਤੇ ਸ਼ੱਕ ਕਰੀ ਜਾਣੀ ਸੀ, ਇਹਨੇ ਕਨੈਕਟਰ ਨੇ ਫਰਾਰ ਹੋ ਜਾਣਾ ਸੀਗਾ।
ਨਾ ਹੋਰ ਉਹਨੇ ਪੈਸੇ ਲੈ ਕੇ ਨਿਕਲ ਜਾਣਾ ਸੀਗਾ।
ਉਹ ਤਾਂ 50,000 ਰੁਪਏ 'ਚ ਕਹਿੰਦੇ ਜੀ ਗੱਲ ਕਰਨ ਲੱਗ ਗਿਆ ਕਨੈਕਟਰ ਤਾਂ ਵੀ 50,000 ਪਾ ਦੇ।
ਆ ਕਹਿੰਦਾ 50,000 ਰੁਪਏ ਦੇ ਦੇ, ਮੈਂ ਗੱਡੀ ਦੱਸ ਦਿੰਦਾ ਤੁਹਾਡੀ ਕਿੱਥੇ ਆ।
ਆਹ ਤੁਹਾਡੀ ਗੱਡੀ ਦੱਸ ਦਿੰਦਾ ਕਿੱਥੇ ਆ, ਲਓ ਜੀ।
ਲੈ ਦੱਸੋ, ਅੱਧੀ ਹੋ ਗਈ ਇਹਨਾਂ ਲੋਕਾਂ ਦੀ। ਹੈਂ, ਇਹ ਵੀ ਦੂਜੇ ਦਾ ਕੰਮ ਖਰਾਬ ਕਰਦੇ ਆ ਭਲੇ ਮਾਨਸ ਬੰਦਿਆਂ ਦਾ।
ਹਾਂ, ਬਸ ਵੀ ਉਹੀ ਤਾਂ ਗੱਲ ਹੈ ਜੀ।
ਹਾਂਜੀ
ਹਰੇਕੇ ਬੰਦਾ ਜੀ ਕੋਈ ਵੀ ਆ, ਠੀਕ ਆ।
ਹਾਂਜੀ ਹਾਂਜੀ।
ਆ ਹੁਣ ਬਿਹਾਰ ਤੋਂ ਵੀਡੀਓ ਭੇਜੀ ਆ ਮੈਨੂੰ ਬੰਦੇ ਨੇ, ਉਹ ਜਾਲੀ ਟੈਕਸ ਵਾਲੇ ਬਣ ਕੇ 4-4 ਹਜ਼ਾਰ ਰੁਪਈਆ ਲੈ ਰਹੇ ਨੇ ਜੀ।
ਅੱਛਾ ਜੀ।
ਇੱਕ ਬੰਦਾ ਨਾਲ ਵਰਦੀ ਵਾਲਾ, ਤਿੰਨ ਬੰਦੇ ਸਿਵਲ 'ਚ।
ਆਈ ਵੀ ਮੈਂ ਕਿਹਾ ਦੇਖੀ ਸ਼ਾਇਦ, ਮੇਰੇ ਖਿਆਲ ਮੈਂ ਕਿਹਾ ਨਹੀਂ, YouTube ਤੇ ਦੇਖੀ, YouTube ਤੇ
ਨਹੀਂ ਅਜੇ ਆ ਪਾਈ ਨਹੀਂ ਹੈਗੀ ਜੀ ਆਪਾਂ। ਅੱਛਾ ਜੀ।
ਦੇਖੀ ਸੀ ਮੈਂ, ਉਹ ਸੇਲ ਟੈਕਸ ਵਾਲੇ ਬਣ ਕੇ ਹੈ ਨਾ।
ਹਾਂ, 2-2 ਹਜ਼ਾਰ ਰੁਪਈਆ, ਫਿਰ 2-2 ਹਜ਼ਾਰ ਰੁਪਈਆ ਦਿੱਤਾ, ਚੌਲਾਂ ਵਾਲੀਆਂ ਗੱਡੀਆਂ ਤੋਂ ਲਈ ਜਾਂਦੇ ਨੇ ਜੀ।
ਹਾਂ, ਮੈਂ ਕਿਹਾ ਲੈ ਦੱਸੋ।
ਜਦ ਕਿ ਚੌਲਾਂ ਦਾ ਕੋਈ ਈਬੇ ਬਿੱਲ ਨਹੀਂ ਹੈਗਾ, ਕਹਿੰਦੇ ਈਬੇ ਬਿੱਲ ਲਿਆਓ ਜੀ।
ਹਾਂ, ਇਹ ਆਪਣੇ ਫੂਡ ਸਪਲਾਈ ਆ ਜਾਂਦੇ ਆ ਨਾ ਇਹ।
ਹਾਂਜੀ, ਇਹ ਫੂਡ ਸਪਲਾਈ 'ਚ ਇਹਦਾ ਕੋਈ ਵੀ ਈਬੇ ਬਿੱਲ ਨਹੀਂ ਹੈਗਾ ਜੀ।
ਹਾਂ, ਫੂਡ ਸਪਲਾਈ 'ਚ ਕੋਈ ਵੀ ਜਿਹੜਾ ਈਵੇ ਬਿੱਲ ਨਹੀਂ ਹੁੰਦਾ ਦਾ।
ਹਾਂਜੀ, ਉਹ ਧੱਕੇ ਨਾਲ ਸੁੱਤੇ ਪਏ ਸੀ ਡਰਾਈਵਰ ਤੇ।
ਮੈਂ ਕਪੂਰਥਲੇ ਗੱਡੀ ਚਲਾਉਂਦਾ ਹੁੰਦਾ ਸੀਗਾ ਤੇ ਚੌਲਾਂ ਨੂੰ ਕੋਈ ਚੁੰਗੀ ਨਹੀਂ ਹੁੰਦੀ ਸੀਗੀ।
ਹਾਂਜੀ।
ਤੇ ਮੈਂ ਕਣੀ ਲੱਦ ਕੇ ਆਏ ਸੁਲਤਾਨਪੁਰ ਤੋਂ, ਕਹਿੰਦੇ ਜੀ ਮਸੂਲ ਕਰਾਓ।
ਹਾਂ, ਕਣੀ ਨੂੰ ਹੈਗੀ ਹੈ ਜੀ।
ਮੈਨੂੰ ਨਹੀਂ ਪਤਾ ਸੀ ਐਵੇਂ ਕੋਈ ਕਵਾਂ, ਮੈਂ ਕਿਹਾ ਕਣੀ ਦਾ ਮਸੂਲ, ਫਿਰ ਮੈਂ ਚੁੰਗੀਆਂ ਦੱਸਿਆ।
ਹਾਂਜੀ। ਹਾਂਜੀ।
ਫਿਰ ਮਾਲਕ ਨੂੰ ਫੋਨ ਕੀਤਾ ਮੈਂ ਆਪਣੇ, ਮੈਂ ਕਿਹਾ ਜੀ ਇੱਦਾਂ ਦੀ ਗੱਲਬਾਤ ਆ।
ਹਾਂਜੀ। ਹਾਂਜੀ।
ਕਹਿੰਦਾ ਇਹਨੂੰ ਚੁੰਗੀ ਲੱਗਣੀ ਇਹਨੂੰ, ਇਹ ਆਂਦਾ ਆ ਉਹਦੇ ਵਿੱਚ ਆਪਣੇ ਸਪਲਾਈ ਆਪਣੇ ਖੁਰਾਕ ਮੁਰਗਿਆਂ ਦੀ ਖੁਰਾਕ 'ਚ ਪੈਣਾ ਸੀ ਇਹ।
ਹਾਂਜੀ। ਹਾਂ, ਉਹ ਖਾਦ 'ਚ ਆ ਗਿਆ ਨਾ ਜੀ।
ਹਾਂਜੀ, ਤੇ ਚੌਲਾਂ ਦਾ ਕੋਈ ਰਾਹਦਾਰੀ ਨਹੀਂ, ਕੋਈ ਬਿੱਲ ਨਹੀਂ ਆਪਣੇ ਨਹੀਂ ਚੁੰਗੀ ਕਣੀ ਨੂੰ ਹੈਗੀ ਆ।
ਉਹੀ ਗੱਲ ਆ, ਉਹ ਵੀ ਜਾਲੀ ਹੋਣਗੇ, ਟੈਕਸ ਵਾਲੇ ਬਣ ਕੇ ਆਉਂਦੇ ਨੇ, ਇੱਕ ਨਾਲ ਪੁਲਿਸ ਦੀ ਵਰਦੀ ਪਾ ਲੈਂਦਾ। ਠੀਕ ਆ, ਡਰਾਈਵਰ ਸੁੱਤੇ ਪਏ ਸੀਗੇ, ਆ ਕੇ ਟਾਕੀਆਂ ਭੰਨੀਆਂ, ਲਿਆਓ ਜੀ 4-4 ਹਜ਼ਾਰ ਬਿੱਲ ਲਿਆਓ, ਈਬੇ ਬਿੱਲ।
ਅੱਜ ਕੀ ਪਤਾ
ਉਹਨਾਂ ਨੇ ਇੱਧਰ ਪਾਲਟੀ ਨਾਲ ਗੱਲ ਕਰੀ, ਗਾਹਾਂ ਵਾਲੀ ਨਾਲ ਕਰੀ, ਉਹ ਕਹਿੰਦੇ ਬਣਦੇ ਨਹੀਂ, ਫਿਰ ਵੀ ਜੀ 2-2 ਹਜ਼ਾਰ ਰੁਪਈਆ।
ਪੁਲਿਸ ਵਾਲਾ ਪੁਲਿਸ ਆ ਕੀ, ਪੁਲਿਸ ਵਾਲਾ ਰੀਜਨਲ ਨਹੀਂ ਡੁਪਲੀਕੇਟ ਹੈਗਾ, ਵਰਦੀ ਕੀ ਨਹੀਂ ਮਿਲਦਾ, ਜਿੱਥੇ ਮਰਜ਼ੀ ਲਾ ਲਓ ਵਰਦੀਆਂ।
ਹਾਂ, ਬਸ ਉਹੀ ਆ ਨਾ ਵੀ ਵਰਦੀ ਖਬਰਾਂ ਕਿਹੜੀ ਪਾਈ ਹੋਈ ਆ।
ਹਾਂ ਹਾਂ, ਹੁਣ ਆਪਾਂ ਕਿਹੜਾ ਕਿ ਮੱਥੇ ਲਿਖਿਆ ਗਿਆ ਪੁਲਿਸ ਵਾਲਾ ਇਹ ਡੁਪਲੀਕੇਟ ਆ ਅੱਜ ਕੱਲ੍ਹ।
ਠੀਕ ਆ, ਉਹ ਕਹਿੰਦੇ ਸੁੱਤੇ ਪਿਆਂ ਨੂੰ ਆ ਕੇ ਠਾਲਿਆ ਸਾਨੂੰ ਵੀ ਚਲੋ ਸਾਨੂੰ ਨੀਂਦ ਆਉਣ ਲੱਗ ਗਈ, ਅਸੀਂ ਉਹ ਟੂਲ ਟੈਕਸ ਪਾਰ ਕਰਿਆ ਤੇ ਪੈ ਗਏ।
ਲੈ ਦੱਸ। ਹਾਂਜੀ,
ਜਾਨੂੰ ਕਹਿੰਦਾ ਟਾਕੀਆਂ ਖੜਕਾਤੀਆਂ ਆ ਕੇ, ਸਵਿਫਟ ਕਾਰ ਦਾ ਨੰਬਰ ਵੀ ਦਿੱਤਾ ਅਗਲੇ ਨੇ ਆਪਾਂ ਨੂੰ।
ਦੱਸੋ।
ਹਾਂ।
ਹਾਂ, ਸਵੇਰੇ ਵੀਡੀਓ ਪਾਊਂਗਾ ਉਹ ਮੈਂ ਉਹਦੇ ਤੇ ਆਪਣੇ ਫੇਸਬੁੱਕ ਤੇ ਜੀ।
ਠੀਕ ਹੈ ਜੀ।
ਲੋਕਾਂ ਨੂੰ ਪਤਾ ਲੱਗੂਗਾ ਵੀ ਇੱਥੇ ਭਾਈ ਜੇ ਕੋਈ ਆਉਂਦਾ ਤਾਂ ਡੰਡਾ ਚੱਕ ਲਓ।
ਕੋਈ ਹਾਂ, ਆ ਇੱਥੇ ਆਹ ਕੰਮ ਹੋਣ ਡਿਆ। ਹਾਂਜੀ।
ਹੂੰ।
ਨਹੀਂ, ਇਹ ਜ਼ਰੂਰ ਹੋਣਾ ਚਾਹੀਦਾ ਇਹ, ਯਾਨੀ ਕਿ ਦੋ ਬੰਦਿਆਂ ਦਾ, ਮੇਰੇ ਜਿੱਥੋਂ ਤੱਕ ਮੇਰਾ ਖਿਆਲ ਆ।
ਹਾਂਜੀ ਹਾਂਜੀ, ਬਸ ਇਹ ਤਾਂ ਆਪਾਂ ਹੁਣ ਪਾ ਦੇਣੀ ਆ ਇਹ ਆਪਣੇ।
ਅਤੇ ਕਿਉਂ ਰਸਤੇ ਗੱਡੀ ਘੋੜੇ ਦਾ ਕੰਮ ਹੈ, ਸੌ ਕੇ ਰਸਤੇ ਗੱਡੀ ਬ੍ਰੇਕ ਡਾਊਨ ਹੋ ਜਾਂਦੀ ਆ।
ਹੂੰ।
ਬੰਦਾ ਚਲੋ ਗੱਡੀ ਕੋਲ ਰਹਿੰਦਾ, ਮਿਸਤਰੀ ਲੈਣ ਚਲ ਜਾਂਦਾ ਆ।
ਬਿਲਕੁਲ ਜੀ, ਬਿਲਕੁਲ।
ਹੈ ਕਿ ਨਹੀਂ?
ਹੂੰ।
ਅਤੇ ਚਲੋ ਹੋਰ ਰਾਖੀ ਗੱਡੀ ਰਾਖੀ ਨਹੀਂ ਮਾਣ।
ਹੂੰ।
ਬਾਕੀ ਕਿਤੇ ਜਿਹੜਾ ਹੁਣ ਘਾਟ ਏਰੀਆ, ਕਿਤੇ ਓਟ ਲਾਉਣੀ ਪੈਂਦੀ, ਜਾਮ ਲੱਗ ਜਾਂਦਾ ਆ, ਗੱਡੀ ਨੂੰ ਓਟ ਲਾਉਣੀ ਪੈਂਦੀ ਆ।
ਹਾਂਜੀ।
ਇਕੱਲਾ ਬੰਦਾ ਕੀ ਕਰੂ ਉੱਥੇ, ਦੱਸੋ?
ਬਿਲਕੁਲ ਜੀ, ਬਿਲਕੁਲ।
ਕਿਤੇ ਗੱਡੀ ਬੈਕ ਲਾਉਣੀ ਪੈਂਦੀ ਆ।
ਕੁਛ ਵੀ ਆ, ਇਕੱਲਾ ਬੰਦਾ, ਇਹਦੇ 32 32 ਫੁੱਟ ਹੀ ਲੰਬਾਈ ਹੋ ਗਈ ਹੁਣ ਗੱਡੀਆਂ ਦੀ, ਠੀਕ ਆ, ਕੀ ਕਰੂਗਾ ਕੀ ਨਹੀਂ।
ਹਾਂਜੀ। ਹਾਂਜੀ। ਚਲੋ ਹਾਂਜੀ, ਚਲੋ ਠੀਕ ਹੈ ਜੀ ਬਾਈ ਜੀ, ਮਿਹਰਬਾਨੀ ਤੁਹਾਡੀ।
ਬਿਲਕੁਲ ਬਾਈ ਜੀ। ਠੀਕ ਆ ਬਾਈ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਦਿੱਤਾ।
ਬਿਲਕੁਲ, ਓਕੇ ਜੀ।